ਲਓ ਵੀ ਲੱਖ ਰੁਪਏ ਦੀ ਸ਼ਰਤ ਲਾ, ਢੱਠਾ ਕਿਹੜਾ ਮੋੜਦਾ, ਕਿਹੜਾ ਮੋੜਦਾ, ਤੇ ਉਹੀ ਦੋ ਗੁੱਟੀਆਂ ਚੱਕ। ਇਹ ਤਾਂ ਸਿੰਗ ਮਿੱਟੀ ਚੱਕੀ ਆਉਂਦਾ। ਲਓ ਵੀ ਮਿੱਤਰੋ ਵੇਖੋ ਉਧਰ,
ਇਹ ਆਉਣ ਦੀ ਤਿਆਰੀ ਕਰੀ ਜਾਂਦਾ ਬਈ ਆਪਣੇ।
ਉਹ ਬੰਦਾ ਭੱਜੀ ਜਾਂਦਾ, ਉਹ ਜਾਂਦਾ ਸਕੂਟਰੀ ਲੈ ਕੇ ਮੁੜਦਾ, ਪਾਉਂਦਾ ਇਹ ਤਾਂ ਬਾਜ਼ੀਆਂ।
ਫੜਾ ਲਗ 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 ਲਗ।
ਲਓ ਵੀ ਜ਼ੂਮ ਕਰਦਾ ਜਿੰਨਾ ਹੁੰਦਾ, ਤੇ ਥੋੜਾ ਜਿਹਾ ਆਪਾਂ ਹੋਰ ਜ਼ੂਮ ਕਰਕੇ ਦੇਣੇ ਹੈਗੇ।
ਲਓ ਮਿੱਤਰੋ, ਇਦੂ ਵੱਧ ਜ਼ੂਮ ਹੁੰਦਾ ਨਹੀਂਗਾ।
ਲਓ ਵੀ ਮਿੱਤਰੋ ਢੱਠਾ ਵੇਰ ਗਿਆ, ਹੈ ਤਾਂ ਗੰਦਾ ਵੀ,
ਗੌਰ ਰੱਖਿਓ, ਇਹ ਆਊਗਾ।
ਤੁਰਦਾ ਨਹੀਂ ਹਨਾ। ਤੇ ਹਾਂ
ਫੇਰ ਤਾਂ ਇਹਨੇ ਛੋਟੇ ਜਿਹੇ ਚੱਕ ਲੈਣਾ, ਉਹੀ ਲੱਗਦਾ ਮੈਨੂੰ, ਉਹੀ ਉਸੇ ਵਰਗੇ।
ਹੂੰ।
ਲੋ ਮਿੱਤਰੋ, ਜਿਹੜੀ ਤੁਸੀਂ ਪਹਿਲੀ ਵੀਡੀਓ ਦੇਖੀ ਨਾ ਸ਼ੁਰੂ ਦੇ ਵਿੱਚ, ਉਹ ਪਿਛਲੇ ਸਾਲ ਵੀ ਇਹੀ ਢੱਠਾ ਸੀਗਾ, ਦੇਖ ਸਕਦੇ ਹੋ ਤੁਸੀਂ, ਪਹਿਲਾਂ ਦੇਖ ਲਈ। ਹੁਣ ਆ ਹੁਣ ਵੀ ਉਹੀ ਢੱਠਾ ਜਿਹੜਾ ਆਹ ਤੁਹਾਨੂੰ ਦਿਖਾਵਾਂਗੇ। ਇਹ ਆਏ ਸਾਲ ਬਹੁਤ ਤੰਗ ਕਰਦਾ ਹੈ।
ਲੈ ਪੂਛ ਚੱਕ ਲਈ। ਹਾਂ ਪੂਛ ਚੱਕ ਲਈ ਹੋਈ ਇਹਨੇ ਤਾਂ।
ਹਾਂ, ਲਗ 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 ਲਗ। ਲਓ ਵੀ ਮਿੱਤਰੋ, ਬੇਰ ਗਿਆ ਢੱਠਾ ਫੇਰ ਫੇਰ ਉਹ ਜਦੋਂ ਪਹਿਲਾਂ ਵੀਡੀਓ ਪਾਈ ਸੀ, ਮੈਨੂੰ ਲੱਗਦਾ ਉਹੀ ਹੈ, ਸਾਗੀ ਕਹਿੰਦੇ ਇਹ, ਤੇ ਫੇਰ ਆ ਗਿਆ।
ਹਾਂ ਪਾਉਂਦਾ ਇਹ ਤਾਂ ਬਾਜ਼ੀਆਂ। ਫੜਾ। ਲਓ ਵੀ ਮਿੱਤਰੋ ਢੱਠਾ ਵੇਰ ਗਿਆ ਤੇ ਹਾਂ ਇਹ ਤਾਂ ਪੱਟਦਾ ਖੌਰੂ। ਆਇਆ ਰਾਜਾ ਆਇਆ ਆਇਆ, ਮੁੜਦਾ ਕਿਉਂ ਆ ਸਕੂਟਰੀ ਲੈ ਕੇ ਤੂੰ ਆਇਆ? ਉਹ ਬੰਦਾ ਭੱਜੀ ਜਾਂਦਾ, ਉਹ ਜਾਂਦਾ ਸਕੂਟਰੀ ਲੈ ਕੇ ਮੁੜਦਾ। ਲੈ ਇਹ ਤਾਂ ਸਿੰਗ ਮਿੱਟੀ ਚੱਕੀ ਆਉਂਦਾ। ਹਾਂ ਐ ਲੈ
ਗੌਰ ਰੱਖਿਓ, ਇਹ ਆਊਗਾ, ਆਊਗਾ ਇਹ ਭੱਜ ਕੇ। ਹਾਂ, ਲਗ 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 ਫੜਾ, ਵੇਖ ਵੇਖ ਵੇਖ, ਖੜ ਜਾ ਕਰ।
ਲਓ ਵੀ ਜੰਗ ਜਿੱਤ ਗਏ, ਉਹ ਜਾਂਦੇ ਲੰਡੀ ਪੂਛ ਵਾਲਾ ਭੱਜਿਆ। ਹੁਣ ਨਹੀਂ ਦਵਾਲ ਹੁਣ ਆਪਣੇ ਹੋ ਜੇ ਉੱਤੋਂ ਦੀ ਹਾਵੀ ਇਹਦੇ, ਉਹੀ ਡਰੀ ਜਾਂਦਾ ਖੜਾ ਆ ਜਾਂਦਾ ਕਿ
ਹਥਿਆਰ ਵੀ ਲਾ ਰਹੇ ਸੀ ਨਾ।
ਹਾਂ।
ਲਓ ਵੀ ਮਿੱਤਰੋ, ਬਹੁਤ ਔਖਾ ਅੱਗੇ ਲਾਇਆ, ਪੂਰਾ ਵੇਰ ਗਿਆ ਸੀਗਾ ਤੇ ਮਾਰਨ ਨੂੰ ਕਰਦਾ ਸੀ ਦੋਹੇ। ਦੂਜਾ ਤਾਂ ਹਜੇ ਘੱਟ ਸੀ ਤੇ ਜਿਹੜਾ ਪਹਿਲਾ ਸੀ ਇਹਨੇ ਤਾਂ ਲਹੂ ਪੀ ਲਿਆ, ਬਹੁਤ ਔਖਾ ਹਿੱਲਿਆ। ਪਹਿਲਾਂ ਤਾਂ ਇੱਥੋਂ ਆਸ ਪੜੋਸੀ ਡਰੀ ਜਾਣ ਵੀ ਇਹ ਮਾਰੂਗਾ ਮਾਰੂਗਾ, ਫਿਰ ਬਈ ਹਾਨੀ ਸਾਰ ਨੂੰ ਅੱਗੇ ਹੋਣਾ ਹੀ ਪਿਆ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ।
ਤੂੰ ਵੀ ਸਰੋਂ ਚ ਕੱਖ ਮਾਰਦਾ ਸੀ ਕਿ ਢੱਠਾ ਦਵਾਲਦਾ ਸੀ? ਦੋਨੇ ਕੁਝ ਕਰਦੇ ਸੀ। ਆਏ ਤਾਂ ਸਰੋਂ ਚ ਕੱਖ ਮਾਰਨ ਸੀ ਤੇ ਬਈ ਅੱਗੇ ਫੇਰ ਗਿਆ ਢੱਠਾ, ਕਹਿੰਦਾ ਮੈਂ ਨਹੀਂ ਇਹ ਦੌਗੀ ਮਾਰਨ ਦਿੰਦਾ। ਕਿਤੇ ਜੰਗਲ 'ਚ ਨਾ ਵੜ ਗਿਆ ਬਈ ਇੱਥੇ ਕਿ ਨਹੀਂ ਤਾਂ ਨਹੀਂ ਲੋਟ ਆਉਂਦਾ ਸੀ।
ਕੱਲੇ ਤੋਂ ਨਹੀਂ ਲੋਟ ਆਉਂਦਾ, ਤਾਂ ਹੀ ਮੈਂ ਦੱਸੀ ਉਹੀ ਲੱਗਿਆ ਮੈਨੂੰ, ਮੈਂ ਤੈਨੂੰ ਦੱਸੀ ਨਾ ਅੱਗੇ।
ਹੋ ਜਾਂਦਾ ਹੌਲੀ ਹੌਲੀ ਮੱਠਾ ਜਿਹਾ, ਦੋ ਆਏ ਹਨਾ ਜੁੱਟ ਹੈ।
ਹੂੰ।
ਲਓ ਵੀ ਮਿੱਤਰੋ, ਜਿਹੜੀ ਉਹ ਪਹਿਲੀ ਵੀਡੀਓ ਤੁਸੀਂ ਦੇਖੀ ਆ, ਉਹ ਪਿਛਲੇ ਸਾਲ ਦੀ ਸੀ, ਤੇ ਜਿਹੜੀ ਹੋਣ ਵਾਲੀ ਆ ਬਈ ਇਹ ਜਿਹੜੇ ਦੋ ਢੱਠੇ ਖੜੇ ਆ, ਇਹ ਹੋਣ ਵਾਲੀ ਆ। ਇੱਥੇ ਅਸੀਂ ਮੋੜਿਆ ਬਹੁਤ ਔਖਾ, ਤੇ ਤਾਂ ਕਰਕੇ ਮਿੱਤਰੋ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਧੰਨਵਾਦ।